jai sai ji ਦੀ ਸਾਰਿਆਂ ਨੂੰ ਜੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer। ਤੇ nakodar mela ਇੱਕ ਦੋ ਮਈ ਦਾ ਬਹੁਤ ਸੋਹਣਾ ਹੋਇਆ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ। ਸੋ ਜਿਵੇਂ ਕਿ ਤੁਸੀਂ ਥੰਬਨੇਲ ਸਾਰਿਆਂ ਨੇ ਪੜ੍ਹ ਹੀ ਲਿਆ ਆ ਕਿ ਹਰ ਵਾਰ ਮੇਰਾ ਮੇਲੇ ਤੋਂ ਬਾਅਦ ਇਹ ਸਵਾਲ ਹੁੰਦਾ ਕਿ ਜਿਹੜੇ ਜਿਹੜੇ ਉਹ ਲੋਕ ਨੇ ਜਿਨ੍ਹਾਂ ਨੂੰ nakodar darbar ਤੋਂ ਖਜ਼ਾਨਾ ਮਿਲਿਆ, ਉਹ ਜ਼ਰੂਰ ਹਾਜ਼ਰੀ ਲਵਾਓ, ਉਹ ਜ਼ਰੂਰ ਕਮੈਂਟਸ ਦੇ ਵਿੱਚ ਦੱਸਿਓ। ਤੇ ਖਜ਼ਾਨੇ ਤੋਂ ਬਿਨਾਂ ਜਿਨ੍ਹਾਂ ਨੂੰ ਜੋ ਜੋ ਵੀ ਉੱਥੋਂ ਇੱਕ ਕੁਛ ਐਦਾਂ ਦੀ ਚੀਜ਼ ਮਿਲੀ ਜਿਹਨੂੰ ਦੇਖ ਕੇ ਤੁਸੀਂ ਇਹ ਸੋਚਿਆ ਹੋਵੇ ਕਿ ਵੀ ਬੜੀ ਹੈਰਾਨੀ ਹੋਈ ਵੀ ਮੈਨੂੰ ਅੱਜ ਇਹ ਮਿਲਿਆ ਮੇਲੇ ਤੋਂ। ਸੋ ਇਸੇ ਕਰਕੇ ਮੈਂ ਅੱਜ ਦੀ ਇਹ ਵੀਡੀਓ ਬਣਾ ਰਿਹਾ ਕਿ ਜਿਨ੍ਹਾਂ ਨੂੰ ਖਜ਼ਾਨਾ ਮਿਲਿਆ ਉਹ ਵੀ ਦੱਸਿਓ, ਤੇ ਜਿਨ੍ਹਾਂ ਨੂੰ ਪ੍ਰਸ਼ਾਦ ਦੇ ਰੂਪ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਚੀਜ਼ ਮਿਲੀ ਹੋਵੇ, ਮੈਨੂੰ ਉਹ ਵੀ ਜ਼ਰੂਰ ਦੱਸਿਓ। ਤੇ ਆਪਣੇ ਜਿਹੜੇ ਵੀ ਤੁਹਾਡੇ ਸਾਈਂ ਜੀ ਦੇ ਨਾਲ ਜੁੜੇ ਹੋਏ ਕਿੱਸੇ ਨੇ, ਉਹ ਸਾਂਝੇ ਕਰਨ ਵਾਸਤੇ ਮੈਨੂੰ ਤੁਸੀਂ ਅਹ, ਮੇਰੇ ਇੰਸਟਾਗ੍ਰਾਮ dev heer only ਦੇ ਉੱਤੇ ਫੋਲੋ ਕਰ ਸਕਦੇ ਹੋ, ਤੇ ਉਹ ਤੁਹਾਡਾ ਕਿੱਸਾ ਮੈਂ ਇੱਥੇ ਆਪਣੀ ਜ਼ੁਬਾਨੀ ਸ਼ੇਅਰ ਕਰੂੰਗਾ। ਤੇ ਬਹੁਤ ਜਲਦੀ ਪੋਡਕਾਸਟ ਲੈ ਕੇ ਆ ਰਹੇ ਹਾਂ ਆਪਾਂ ਗੁਫ਼ਤਗੂ ਵਿਦ ਹੀਰ, ਜਿਹਦੇ ਵਿੱਚ ਬਹਿ ਕੇ ਤੁਸੀਂ ਮੇਰੇ ਨਾਲ ਆਪਣੀ ਗੁਫ਼ਤਗੂ ਕਰ ਸਕਦੇ ਹੋ। jai sai ji ਦੀ।